ਨਾ ਪਤਾ ਜੀ ਆਪਣਾ ਹੋਰ ਕੀ ਗੱਲ ਹੋਈ ਹੈ ਮੇਰਾ ਨਾਮ ਕਿਰਨ ਕੁਮਾਰਾ ਜੀ ਮੈਂ ਗੱਡੀ ਮੇਰੀ ਹੈ ਹਾਜੀਪੁਰ ਤੋਂ ਭਰ ਕੇ ਜਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਵਾਲੇ ਇਹਨੂੰ ਸਾਈਡ ਦਬਾਤੀ ਸਾਈਡ ਦਬਾਤੀ ਇਹਨਾਂ ਆਪਣਾ ਆਪ ਚਾਹੰਦੇ ਚਾਹੰਦੇ ਗੱਡੀ ਕੱਚੇ ਲਾਈ ਹੈ ਕੱਚੇ ਲਾਂ ਤੋਂ ਵਾਰ ਗੱਡੀ ਪਲਟ ਗਈ ਬੇ ਬੇ ਕਾਬੂ ਹੋ ਗਏ ਕੱਚੀ ਜਗ੍ਹਾ ਸੀ ਨੋਕਰਾਂ ਕੱਚੀਆਂ ਸਾਰੀਆਂ ਇਹ ਰੋਡ ਵਾਲੇ ਕਰਦੇ ਨੇ ਪੱਕੀਆਂ ਇਹਦੇ ਕਰਕੇ ਇਹ ਹਾਸਾ ਹੋ ਗਿਆ ਹਾਜੀਪੁਰ ਤੋਂ ਆ ਰਿਹਾ ਕਿੱਥੇ ਜਾ ਰਿਹਾ ਸੀ ਅਜਨਾਲੇ ਕ੍ਰੈਸ਼ਰ ਦਾ ਮਾਲ ਹੈ ਹਾਂ ਜੀ ਹਾਂ ਜੀ ਕ੍ਰੈਸ਼ਰ ਦਾ ਮਾਲ ਨਹੀਂ ਜੀ ਨਹੀਂ ਆਹੀ ਮਾਲ ਖਰੀਦ ਕੇ ਭਰ ਗਿਆ ਜੀ ਅੱਛਾ ਖਰੀਦ ਕੇ ਰੱਖਿਆ ਸੀ ਇਹ ਨਾਲੇ ਤੇਰੇ ਨਾਲੇ ਡਰਾਈਵਰ ਦਾ ਕੀ ਨਾਮ ਹੈ ਔਰ ਡਰਾਈਵਰ ਦਾ ਨਾਮ ਸੋਨ ਲਾਲਾ ਜੀ ਕਿੰਨਾ ਤਨੁਸਤ ਹੋਇਆ ਨੁਕਸਾਨ ਭਾਜੀ ਗੱਡੀ ਦਾ ਹੈ ਕੈਵਨ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ ਇੰਜਣ ਨੂੰ ਜਾਂਦਾ ਵੀ ਹੈਗਾ ਥੋੜਾ ਇਹ ਤੁਹਾਡਾ ਪੱਥਰ ਪੱਥਰ ਤੇ ਨਹੀਂ ਖਰਾਬ ਹੋਇਆ ਕੋਈ ਨਹੀਂ ਪੱਥਰ ਨਹੀਂ ਖਰਾਬ ਹੋਇਆ ਜੀ ਪੱਥਰ ਚੱਕੇ ਆ ਨਾ ਇਹ ਸਾਡਾ ਡਰਾਈਵਰ ਹੈ ਠੀਕ ਹੈ ਜੀ ਇਹਦਾ ਬਚਾਅ ਹੋ ਗਿਆ ਹੋਨਕਾ ਰਾਤ ਕੀ ਅਰੇਂਜਮੈਂਟ ਕੀਤਾ ਜਾ ਰਿਹਾ ਤੇ ਵੀ ਇਹਦੇ ਲਈ ਕੁਛ ਨਹੀਂ ਇਹਦੇ ਲਈ ਵਾਸੋਂ ਤੁਸੀਂ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ ਜਦ ਤੱਕ ਇਹਦਾ ਕੰਮ ਹੁੰਦਾ ਜਦ ਤੱਕ ਇਹਦਾ ਕੰਮ ਹੁੰਦਾ ਉਹਦੇ ਬਾਅਦ ਜਦ ਗੱਡੀ ਤਿਆਰ ਹੋਣੀ ਹੈ ਦੁਆਰਾ ਇਹਨੂੰ ਦਿੱਤੀ ਜਾਏਗੀ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਏ ਹਾਂ ਹਾਂ ਜੀ ਜੀ ਉਹ ਹਾਈਡ ਰਹੀ ਹੈ ਰੇਨ ਆ ਗਈ ਇਹ ਗੱਡੀ ਉਹਨਾਂ ਏਜੰਸੀ ਛੱਡ ਕੇ ਜਾਣਾ ਨਹੀਂ ਤਾਂ ਅੱਤਾ ਵੀ ਹੁਣ ਦੂਜੀ ਗੱਡੀ ਮੰਗਾਈ ਹਾਂ ਹਾਂ ਦੂਜੀ ਗੱਡੀ ਮੰਗਾਈ ਦੂਜੀ ਗੱਡੀ ਆ ਰਹੀ ਹੈ ਖਾਲੀ ਤੇ ਉਹਦੇ ਜੇ ਆਪਣੇ ਚੀਜ਼ ਪਵਾ ਕੇ ਦੇ ਦੇ ਏਡਾ ਸਾਰੀ ਕੱਚੀ ਰੱਖੀ ਹੋਈ ਹੈ ਟੈਕਾਂ ਨੂੰ ਮਿੱਟੀ ਨਹੀਂ ਪਾਈ ਹੋਈ ਕੀ ਆ ਜੀ ਹਾਂ ਮਿੱਟੀ ਸਾਈਡ ਦੇ ਵਿੱਚ ਘਾਟ ਤੋਂ ਘਾਟ ਪਾਈ ਪਾਈ ਬੋਟ ਮਿੱਟੀ ਚਾਹੀਦੀ ਉਹ ਮਿੱਟੀ ਨਹੀਂ ਹੈਗੀ ਇੱਕ ਇੱਕ ਬੋਟ ਮਿੱਟੀ ਨਹੀਂ ਹੈਗੀ